ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਨਵੀਂ ਬੂਟੀ ਬਣਾਉਣੀ ਸਿਖਾਵਾਂਗੇ। ਸਭ ਤੋਂ ਪਹਿਲਾਂ ਉਹ ਬੂਟੀ ਬਣਾਉਣ ਤੋਂ ਪਹਿਲਾਂ ਆਪਾਂ ਜਿਹੜੇ ਆ ਚਾਰ ਨਿਸ਼ਾਨ ਲਗਾ ਲੈਣੇ ਆ। ਇਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਚਾਰ ਨਿਸ਼ਾਨ ਲਗਾ ਲੈਣੇ ਆ। ਬਹੁਤ ਹੀ ਸੌਖੀ ਬਣਦੀ ਹੈ ਇਹ ਵੀ ਬੂਟੀ। ਇਸ ਤਰੀਕੇ ਦੇ ਨਾਲ ਆਪਾਂ ਚਾਰ ਨਿਸ਼ਾਨ ਲਗਾ ਕੇ ਤੇ ਸੂਈ ਦੇ ਵਿੱਚ ਧਾਗਾ ਜਿਹੜਾ ਆਪਣਾ ਲੈ ਲੈਣਾ ਆਪਾਂ ਕੋਈ ਵੀ। ਇਹ ਦੋ ਰੰਗਾਂ ਦੇ ਨਾਲ ਆਪਾਂ ਬਣਾ ਸਕਦੇ ਹਾਂ। ਬਹੁਤ ਹੀ ਪਿਆਰੀ ਬੂਟੀ ਬਣਦੀ ਹੈ ਤੇ ਇਸ ਦੇ ਨਾਲ ਤੁਸੀਂ ਆਪਣੇ ਸੂਟ, ਦੁਪੱਟੇ ਰੈਡੀ ਕਰ ਸਕਦੇ ਜੇ। ਸਾਰੇ ਫੁੱਲ ਤੁਸੀਂ ਫਰੰਟ ਦੇ ਵਿੱਚ ਬੂਟੀ ਪਾ ਸਕਦੇ ਜੇ। ਆਪਾਂ ਇਸ ਤਰੀਕੇ ਦੇ ਨਾਲ ਪਹਿਲੋਂ ਟਾਂਕੇ ਲਗਾ ਲੈਣੇ ਆ। ਦੋਨੋਂ ਪਾਸੇ ਆਪਾਂ ਜਿਹੜੇ ਚਾਰ ਨਿਸ਼ਾਨ ਲਾਏ ਹੋਏ ਨੇ ਆਪਸ ਦੇ ਵਿੱਚ ਆਪੋਜ਼ਿਟ ਸਾਈਡ ਤੇ, ਇੱਥੇ ਆਪਾਂ ਪਹਿਲਾਂ ਇਸ ਤਰ੍ਹਾਂ ਚਾਰ ਟਾਂਕੇ ਲਗਾ ਲੈਣੇ ਆ। ਚਾਰ ਟਾਂਕੇ ਲਗਾਉਣ ਤੋਂ ਬਾਅਦ ਇਹ ਵਾਲਾ ਧਾਗਾ ਜਿਹੜਾ ਇਹਨੂੰ ਆਪਾਂ ਬੰਦ ਕਰ ਦੇਣਾ ਹੈ ਤੇ ਫਿਰ ਇੱਕ ਐਕਸਟਰਾ ਹੋਰ ਧਾਗੇ ਦੇ ਨਾਲ ਆਪਾਂ ਜਿਹੜਾ ਵਾ ਇਹ ਵਾਲਾ ਡਿਜ਼ਾਈਨ ਬਣਾਵਾਂਗੇ। ਇਹ ਹੁਣ ਮਰੂਨ ਧਾਗਾ ਜਿਹੜਾ ਆਪਾਂ ਕੱਢ ਦਿੱਤਾ ਹੈ, ਇਸ ਤੋਂ ਬਾਅਦ ਆਪਾਂ ਕੋਈ ਹੋਰ ਥ੍ਰੈਡ ਵਰਤਾਂਗੇ। ਇੱਥੇ ਆਪਾਂ ਇਹ ਸੀ ਗ੍ਰੀਨ ਜਿਹੜੀ ਇਹ ਵਾਲੀ ਆਪਾਂ ਲੈ ਲਿਆ ਵਾ ਥ੍ਰੈਡ ਤੇ ਇਹਨੂੰ ਆਪਾਂ ਸੂਈ ਦੇ ਵਿੱਚ ਪਾ ਲੈਣਾ। ਤੇ ਇਹ ਤੁਸੀਂ ਥੋੜਾ ਜਿੰਨਾ ਲੰਬਾ ਹੀ ਧਾਗਾ ਪਾਇਓ ਕਿਉਂਕਿ ਥੋੜਾ ਵੱਧ ਧਾਗਾ ਲੱਗੇਗਾ ਇਹਦੇ ਵਿੱਚ। ਥੋੜਾ ਜਿੰਨਾ ਲੰਬਾ ਧਾਗਾ ਆਪਾਂ ਪਾ ਲੈਣਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਇੱਕ ਸਾਈਡ ਤੋਂ ਇਸ ਤਰ੍ਹਾਂ ਇੱਕ ਸਾਈਡ ਤੋਂ ਆਪਾਂ ਉੱਪਰ ਨੀਡਲ ਕੱਢ ਲੈਣੀ ਆਪਣੀ ਤੇ ਫਿਰ ਵੇਖੋ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਰਾਉਂਡ ਰਾਉਂਡ ਕਰਦੇ ਜਾਣਾ। ਰਾਉਂਡ ਦੇ ਵਿੱਚ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਵਲ ਪਾਉਂਦੇ ਜਾਣਾ। ਇਹ ਜਿਹੜੇ ਆਪਾਂ ਵਲ ਪਾਉਣੇ ਆ, ਇਹ ਆਪਾਂ ਤਿੰਨ ਵਾਰ ਪਾ ਸਕਦੇ ਆ, ਮਤਲਬ ਸਾਡੇ ਛੇ ਟਾਂਕੇ ਜਿਹੜੇ ਹੋ ਗਏ। ਮੈਂ ਵੇਖੋ ਛੇ ਟਾਂਕੇ ਹੋ ਗਏ ਸਾਡੇ, ਤਿੰਨ ਇੱਧਰ ਤਿੰਨ ਇੱਧਰ। ਹੁਣ ਇੱਥੋਂ ਆਪਾਂ ਬੰਦ ਕਰ ਦੇਣਾ ਹੈ ਤੇ ਹੁਣ ਆਪਾਂ ਜਾਣਾ ਇਹਦੀ ਦੂਸਰੀ ਸਾਈਡ, ਇਹ ਵਾਲੀ ਸਾਈਡ ਹੁਣ ਆਪਾਂ ਸੂਈ ਕੱਢਣੀ ਆ। ਇੱਥੋਂ ਨੀਚੇ ਕਰਤਾ। ਹੁਣ ਇਹ ਵਾਲੀ ਸਾਈਡ ਜਦੋਂ ਆਪਾਂ ਸੂਈ ਕੱਢਣੀ ਆ ਤੇ ਇੱਥੇ ਆਪਾਂ ਕੀ ਕਰਨਾ, ਇਹਦੇ ਵਿੱਚੋਂ ਸੂਈ ਕੱਢ ਕੇ ਤੇ ਹੁਣ ਆਹ ਜਿਹੜੇ ਟਾਂਕੇ ਆ ਇਹਨਾਂ ਨੂੰ ਹਾਫ ਦੇ ਵਿੱਚ ਕਰ ਲੈਣਾ ਤੇ ਇਹਦੇ ਵਿੱਚੋਂ ਆਪਾਂ ਸੂਈ ਕੱਢਣੀ ਆ। ਫਿਰ ਆਪਾਂ ਕੱਢਣੀ ਇੱਧਰ ਸੂਈ।
ਇਸ ਤਰ੍ਹਾਂ ਸੂਈ ਕੱਢਦੇ ਹੋਏ ਹੁਣ ਇਹਨੂੰ ਆਪਾਂ ਤਾਂ ਚੁੱਕਿਆ ਸੀ, ਇਸ ਵਾਰ ਹੁਣ ਆਪਾਂ ਜਿਹੜੇ ਸਾਡੇ ਇੱਧਰ ਵਾਲੇ ਛੇ ਤੰਦ ਆ, ਇਹਨਾਂ ਨੂੰ ਉੱਪਰ ਚੁੱਕਣਾ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਦੇ ਵਿੱਚੋਂ ਵੀ ਛੇ ਵਾਰ ਆਪਣੀ ਸੂਈ ਜਿਹੜੀ ਆ ਉਹ ਲੰਘਾਉਣੀ ਹੈ। ਇਸ ਤਰ੍ਹਾਂ ਇੱਕ ਵਾਰ ਆਪਾਂ ਆਹ ਵਾਲੇ ਜਿਹੜੇ ਤੰਦ ਆ ਉਹਨਾਂ ਨੂੰ ਉੱਪਰ ਚੁੱਕਣਾ ਇਸ ਤਰੀਕੇ ਦੇ। ਜਦੋਂ ਇੱਧਰ ਵਾਲੀ ਸਾਈਡ ਜਾਣਾ, ਉਦੋਂ ਇੱਧਰ ਵਾਲੇ ਤੰਦ ਜਿਹੜੇ ਉਹ ਉੱਪਰ ਚੁੱਕਣੇ ਆ। ਜਦੋਂ ਇੱਧਰ ਵਾਲੀ ਸਾਈਡ ਆਉਣਾ, ਉਦੋਂ ਇੱਧਰ ਵਾਲੇ ਜਿਹੜੇ ਇਹਨੂੰ ਨੀਚੇ ਕਰ ਦੇਣਾ ਤੇ ਆਹ ਵਾਲੇ ਜਿਹੜੇ ਤੰਦ ਆ ਇਹਨਾਂ ਨੂੰ ਆਪਾਂ ਉੱਪਰ ਚੁੱਕ ਲੈਣਾ। ਇਸ ਤਰੀਕੇ ਦੇ ਨਾਲ ਸਾਡੀ ਇਹ ਜਿਹੜੀ ਬਹੁਤ ਹੀ ਪਿਆਰੀ ਬੂਟੀ ਬਣ ਕੇ ਰੈਡੀ ਹੋ ਗਈ ਆ। ਇਸ ਤਰ੍ਹਾਂ ਤੁਸੀਂ ਆਪਣੇ ਸੂਟ ਦੇ ਉੱਪਰ, ਦੁਪੱਟੇ ਦੇ ਉੱਪਰ ਕਿਤੇ ਵੀ ਇਸ ਤਰ੍ਹਾਂ ਡਬਲ ਸ਼ੇਡਡ ਦੇ ਨਾਲ ਬੂਟੀਆਂ ਬਣਾ ਕੇ ਰੈਡੀ ਕਰ ਸਕਦੇ ਜੀ। ਤੇ ਉਮੀਦ ਹੈ ਕਿ ਤੁਹਾਨੂੰ ਇਹ ਵਾਲਾ ਜਿਹੜਾ Needle work ਦੀ ਬੂਟੀ ਹੈ, ਇਹ ਵੀ ਬਹੁਤ ਪਸੰਦ ਆਈ ਹੋਏਗੀ। ਜੇਕਰ ਪਸੰਦ ਆਈ ਹੈ ਵੀਡੀਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ।